ਹਾਂਜੀ, ਸਤਿ ਸ਼੍ਰੀ ਅਕਾਲ ਜੀ, JDS PB02 ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਲਓ ਵੀਰ ਜੀ, ਅੱਜ ਟਿਪ ਦੇਣ ਲੱਗੇ ਜੇ ਤੁਹਾਨੂੰ ਆਪਾਂ ਇੱਕ, ਠੀਕ ਹੈ ਜੀ, ਤੇ ਬਹੁਤ ਵਧੀਆ ਤੇ ਬਹੁਤ ਹੀ ਟੌਪ ਦੀ ਤੇ ਸਾਰੇ ਖਿਡਾਰੀਆਂ ਦੇ ਕੰਮ ਆਉਣ ਵਾਲੀ। ਹਾਂਜੀ, ਸਤਿ ਸ਼੍ਰੀ ਅਕਾਲ ਕਰਨੈਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਧੀਰਜ ਵੀਰੇ।
ਸਤਿ ਸ਼੍ਰੀ ਅਕਾਲ ਜਸਦੀਪ ਭਾਈ, ਕੀ ਹਾਲ?
ਕੀ ਹਾਲ ਚਾਲ? ਵਧੀਆ। ਹੋਰ ਕਰਨੈਲ ਵੀਰ ਜੀ, ਠੀਕ ਠਾਕ ਜੀ?
ਓਕੇ ਰਿਪੋਰਟਾਂ, ਬਹੁਤ ਵਧੀਆ ਜੀ।
ਕਰਨੈਲ ਵੀਰ ਜੀ, ਹੋਰ ਸ਼ੌਂਕ ਸ਼ਿਕਾਰ ਕਿੱਦਾਂ ਚੱਲਦਾ ਜੀ?
ਬਹੁਤ ਵਧੀਆ ਚੱਲ ਰਿਹਾ, ਬਾਬੇ ਦੀ ਕਿਰਪਾ ਜੀ।
ਜਿੱਦਾਂ ਕਿ ਆਪਾਂ ਤੁਹਾਨੂੰ ਪਹਿਲੀ ਵੀਡੀਓ 'ਚ ਸ਼ੌਂਕ ਕਰਾਇਆ ਵਾ ਤਿੰਨ ਪਰਿੰਦਿਆਂ ਦਾ, ਹਾਂਜੀ, ਤੇ ਤੁਸੀਂ ਸਾਰੇ ਵੀਰਾਂ ਨੇ ਦੇਖਿਆ ਹੋਊਗਾ ਵੀ ਕਿਸੇ ਨੂੰ ਜਹਿਰ ਵਾਦ ਨਹੀਂ ਹੋਇਆ ਜੀ।
ਨਹੀਂ ਹੋਇਆ ਭਾਜੀ।
ਠੀਕ ਹੈ ਜੀ।
ਇਹ ਜਹਿਰ ਵਾਦ ਦਾ ਆਪਾਂ ਤੁਹਾਨੂੰ ਰਾਜ ਦੱਸ ਦਿੰਦੇ ਹਾਂ, ਚਲੋ ਸਾਰਿਆਂ ਵੀਰਾਂ ਦੇ ਕੰਮ ਆ ਜਾਊਗਾ। ਜਿੰਨੀ ਕੁ ਆਪਾਂ ਨੂੰ ਨੌਲੇਜ ਆ, ਆਪਾਂ ਦੱਸ ਸਕਦੇ ਆ ਨਾ।
ਬਿਲਕੁਲ ਜੀ, ਕਹਿੰਦੇ ਵੀ ਗਿਆਨ ਵੰਡਣ ਨਾਲ ਹੀ ਵਧਦਾ।
ਵਧਦਾ।
ਹਾਂਜੀ। ਤੇ ਗਿਆਨ ਕੋਲ ਰੱਖ ਕੇ ਆਪਾਂ ਕੁਛ ਨਹੀਂ ਕਰਨਾ ਜੀ।
ਨਹੀਂ ਕਰ ਸਕਦੇ।
ਜੇ ਕਿਸੇ ਵੀਰਾਂ ਭਰਾਵਾਂ ਦੇ, ਖਿਡਾਰੀਆਂ ਦੇ, ਆਪਣਿਆਂ ਦੇ, ਹਾਂਜੀ, ਸਾਰੇ ਭਰਾ ਹੀ ਨੇ ਆਪਣੇ, ਹਾਂਜੀ, ਠੀਕ ਹੈ ਜੀ, ਉਹਨਾਂ ਦਾ ਕੁਛ ਬਣ ਜੇ, ਭਲਾ ਹੋ ਜੇ, ਕੰਮ ਆ ਜੇ।
ਕੰਮ ਆ ਜਾਏ, ਆਪਣਾ ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ।
ਬਿਲਕੁਲ, ਬਿਲਕੁਲ।
ਇਹ ਜਿਹੜਾ ਜਹਿਰ ਵਾਦ ਆ ਨਾ, ਇਹ ਆਪਾਂ ਰੋਕਦੇ ਆ ਆਪਾਂ ਸ਼ੁਰੂ ਤੋਂ ਹੀ ਡੀਜ਼ਲ ਤੇ ਕਾਲੀ ਫਰਨੈਲ। 1 ਲੀਟਰ ਲੈਣਾ ਡੀਜ਼ਲ, ਅੱਧਾ ਲੀਟਰ ਲੈਣੀ ਆ ਕਾਲੀ ਫਰਨੈਲ, ਉਹਨੂੰ ਮਿਕਸ ਕਰ ਲਓ।
ਠੀਕ ਹੈ ਜੀ।
ਤੇ ਉਹ ਕੱਢਿਓ ਫੁਹਾਰਾ, ਉਹ ਫੁਹਾਰੇ ਦੇ ਵਿੱਚ ਪਾ ਲਓ ਭਾਜੀ ਉਹਨੂੰ।
ਆ ਲਓ ਜੀ।
ਉਹਨੂੰ ਤੁਸੀਂ ਇਹਦੇ ਵਿੱਚ ਮਿਕਸ ਕਰ ਲਈ ਨਾ ਪਾ ਕੇ 1.5 ਲੀਟਰ ਦੋਵੇਂ।
ਏਦਾਂ ਫੁਹਾਰੇ ਦੇ ਵਿੱਚ ਪਾ ਲੈਣੀ ਜੀ। ਮਤਲਬ 1 ਲੀਟਰ ਫਰਨੈਲ।
ਨਹੀਂ, ਅੱਧਾ ਲੀਟਰ ਫਰਨੈਲ।
ਅੱਧਾ ਲੀਟਰ ਫਰਨੈਲ।
Litre diesel.
ਤੇ 1 ਲੀਟਰ ਡੀਜ਼ਲ।
ਹਾਂਜੀ।
ਠੀਕ ਹੈ ਜੀ।
ਇਹ ਜਿੱਦਾਂ ਤੁਸੀਂ ਤੀਜੇ ਦਿਨ, ਹਰ ਤੀਸਰੇ ਦਿਨ ਆਪਣੇ ਖੁੱਡੇ ਦੇ ਵਿੱਚ ਮਾਰ ਦੇਣਾ ਵਾ। ਮਤਲਬ ਸਾਰੇ ਫਟੀਆਂ ਫੁੱਟੀਆਂ ਨੂੰ ਉੱਤੇ ਥੱਲੇ ਸਾਰੇ ਚਾਰ ਚੁਫੇਰੇ।
ਠੀਕ ਹੈ ਜੀ, ਮਤਲਬ ਬੁੱਧਵਾਰ ਮਾਰਿਆ ਤੇ ਸ਼ਨੀਵਾਰ ਫੇਰ ਮਾਰ ਦਿਓ। ਹਾਂਜੀ। ਫੇਰ ਮੰਗਲਵਾਰ ਮਾਰ ਦਿਓ। ਹਾਂਜੀ, ਤੇ ਮੰਗਲਵਾਰ ਤੋਂ ਬਾਅਦ ਜਿਹੜਾ ਤੀਜਾ ਦਿਨ ਬਣਦਾ ਉਹ ਫੇਰ ਮਾਰ ਦਿਓ।
ਮਾਰੀ ਜਾਓ, ਤੁਹਾਡੇ ਜਹਿਰ ਵਾਦ ਨਹੀਂ ਹੋਊਗਾ, ਇਹ ਚੀਜ਼ ਦੀ ਮੈਂ ਗਾਰੰਟੀ ਦਿੰਦਾ।
ਠੀਕ ਹੈ ਜੀ।
ਇਹ ਚੀਜ਼ ਮੈਂ ਵਰਤੀ ਹੋਈ ਆ ਭਾਈ।
ਬਹੁਤ ਸੋਹਣੀ ਟਿਪ ਦਿੱਤੀ ਜੇ ਭਾਜੀ ਹੁਣਾਂ ਨੇ, ਠੀਕ ਹੈ ਜੀ, ਬਹੁਤ ਵਧੀਆ ਵੀ ਲੱਗਿਆ ਵਾ। ਹਾਂਜੀ। ਆਪਾਂ ਭਾਜੀ ਨਾਲ ਗੱਲ ਕੀਤੀ ਵੀ ਭਾਜੀ ਜਹਿਰ ਵਾਦ ਨਹੀਂ ਹੋ ਰਹੇ ਤੁਹਾਡੇ ਕਿਸੇ ਵੀ ਬੱਚੇ ਨੂੰ। ਆਹ ਦੇਖ ਸਕਦੇ ਹੋ ਤੁਸੀਂ, ਨਿੱਕੇ ਨਿੱਕੇ ਬੱਚੇ ਨੇ ਆਪਣੇ ਕੋਲ, ਕਿਸੇ ਨੂੰ ਵੀ ਜਹਿਰ ਵਾਦ ਨਹੀਂ ਹੋਇਆ। ਠੀਕ ਹੈ ਜੀ, ਉਧਰ ਵੀ ਜਿਹੜੇ ਬੱਚੇ ਵਿਖਾਏ ਨੇ ਤੁਹਾਨੂੰ, ਉਧਰ ਵੀ ਕਿਸੇ ਨੂੰ ਜਹਿਰ ਵਾਦ ਨਹੀਂ ਹੋਇਆ। ਠੀਕ ਹੈ ਜੀ, ਇਹ ਬਸ ਇਹਦਾ ਹੀ ਰਾਜ ਹੈਗਾ ਜੀ। ਇਹ ਦੇਖ ਸਕਦੇ ਹੋ ਤੁਸੀਂ, ਕੋਈ ਬੱਚਾ ਵੀ ਫੜ ਲਓ, ਇਹ ਲਓ, ਇਹ ਬੱਚਾ ਫੜ ਲਓ, ਇਹ ਬੱਚਾ ਲੈ ਲਓ, ਇਹ ਵੇਖ ਲਓ, ਪੂਰੇ ਸਾਫ਼ ਐ ਟੌਪ ਕਲਾਸ ਦੇ। ਠੀਕ ਹੈ ਜੀ, ਇਹ ਦੇਖ ਲਓ, ਕਿਸੇ ਪਰਿੰਦੇ ਨੂੰ ਜਹਿਰ ਵਾਦ ਨਹੀਂ, ਇਹ ਬੱਚੇ ਨੂੰ ਕਿਸੇ ਨੂੰ ਜਹਿਰ ਵਾਦ ਨਹੀਂ, ਕੋਈ ਪੈਰਾਂ ਤੇ ਨਹੀਂ, ਕੋਈ ਨੋਕੇ ਤੇ ਨਹੀਂ।
ਬਿਲਕੁਲ।
ਠੀਕ ਹੈ ਜੀ, ਤੇ ਬਹੁਤ ਸੋਹਣੇ ਬੱਚੇ ਪਲੇ ਜੀ ਭਾਜੀ ਹੁਣਾਂ ਕੋਲ। ਠੀਕ ਹੈ ਜੀ।
ਕਿਤੇ ਭਾਜੀ ਕੋਈ ਦਾਗ ਨਹੀਂ ਬੱਚੇ ਦੇ।
ਹਾਂਜੀ।
ਭਾਈ ਹੋਣਾਂ ਜਿਹੜਾ ਤੁਹਾਨੂੰ ਤਰੀਕਾ ਦੱਸਿਆ, ਇਹ ਭਾਈ ਦਾ ਤਰੀਕਾ ਅਸੀਂ ਵੀ ਕਰਦੇ ਆਂ ਤੇ ਰਿਜ਼ਲਟ ਇੱਕ ਨੰਬਰ ਹੈਗਾ। ਜਿਹੜਾ ਅੱਜ ਭਾਈ ਨੇ ਤਰੀਕਾ ਤੁਹਾਨੂੰ ਜਹਿਰ ਵਾਦ ਦਾ ਦੱਸਿਆ, ਇਹ ਇੱਕ ਨੰਬਰ ਰਿਜ਼ਲਟ ਹੈਗਾ ਜੀ। ਜਸਦੀਪ ਭਾਈ, ਆਹ ਭਾਈ ਦਾ ਤਰੀਕਾ ਬਹੁਤ ਵਧੀਆ ਹੈਗਾ, ਸਾਰੇ ਵੀਰ ਭਰਾ ਕਰਨ, ਰਿਜ਼ਲਟ ਦੱਸਣ ਜ਼ਰੂਰ।
ਬਿਲਕੁਲ, ਤੇ ਆਪਾਂ ਨੂੰ ਮੈਸੇਜ ਕਰਕੇ ਜਰੂਰ ਦੱਸਿਓ, ਇਹ ਵਰਤ ਕੇ ਤੇ ਮੈਸੇਜ ਜਰੂਰ ਕਰਿਓ। ਠੀਕ ਹੈ ਜੀ, ਅਗਲੀ ਵੀਡੀਓ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ।